Police ਨਾਲ ਹੋਈ ਸ਼ਬਦੀ ਝੜਪ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਕਈ ਲੀਡਰ ਹੁਣ ਘੇਰੇ 'ਚ ਆ ਗਏ ਨੇ। ਜੀ ਹਾਂ, Bikram Singh Majithia, ਰੋਜੀ ਬਰਕੰਦੀ, ਪ੍ਰੇਮ ਸਿੰਘ ਚੰਦੂਮਾਜਰਾ, ਦਲਜੀਤ ਸਿੰਘ, ਮਹੇਸ਼ਿੰਦਰ ਸਿੰਘ ਜਾਂ ਹੋਰ ਜਿੰਨੇ ਵੀ ਨਾਮ ਲਵਾਂ ਤਾਂ ਇੱਕ ਦਰਜਨ ਦੇ ਕਰੀਬ ਜਿਹੜੇ ਸੀਨੀਅਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ, ਇਹਨਾਂ ਨੂੰ ਹੁਣ ਚੰਡੀਗੜ੍ਹ ਦੀ ਅਦਾਲਤ 'ਚ ਪੇਸ਼ ਹੋਣਾ ਪਿਆ। ਤੁਹਾਨੂੰ ਦੱਸ ਦਿੰਦੇ ਆ, ਮਾਮਲਾ ਹੈ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਦਾ। ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਿਸੇ ਕਾਰਨਵਸ਼ ਸ਼੍ਰੋਮਣੀ ਅਕਾਲੀ ਦਲ ਦੇ ਇਹਨਾਂ ਲੀਡਰਾਂ ਵੱਲੋਂ ਕੀਤਾ ਜਾਂਦਾ ਹੈ ਤੇ ਉੱਥੇ ਪੁਲਿਸ ਦੇ ਵੱਡੇ ਅਫਸਰਾਂ ਦੇ ਨਾਲ ਸ਼ਬਦੀ ਝੜਪ ਹੈ ਜੋ ਉਹ ਹੋ ਜਾਂਦੀ ਹੈ। ਆਪਸ 'ਚ ਕਹਾ ਸੁਣੀ ਹੁੰਦੀ ਹੈ, ਗੱਲਾਂ ਕਹੀਆਂ ਜਾਂਦੀਆਂ ਨੇ, ਹਾਸੇ ਮਜ਼ਾਕ ਕੀਤੇ ਜਾਂਦੇ ਨੇ, ਲੇਕਿਨ ਅੰਤ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਪੁਲਿਸ ਦੇ ਵੱਲੋਂ। ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਦੀ ਹੀ ਅਜਿਹੀ ਕੁਝ ਹੀ ਕੋਸ਼ਿਸ਼ ਹੈ, ਮੁੱਖ ਮੰਤਰੀ ਨੇ ਆਪਣੀ ਪਾਵਰ ਦਾ ਗਲਤ ਇਸਤੇਮਾਲ ਕਰਦੇ ਹੋਏ ਸਾਡੇ ਤੇ ਪਰਚੇ ਦਰਜ ਕਰਵਾਏ ਨੇ। ਲੇਕਿਨ ਕਾਰਨ ਕੋਈ ਵੀ ਹੋਵੇ, ਕੋਰਟ 'ਚ ਪੇਸ਼ ਹੋ ਕੇ ਹੁਣ ਮੁੜ ਦੁਬਾਰਾ ਇਕੱਤੀ ਜਨਵਰੀ ਦੀ ਤਰੀਕ ਪਾਈ ਗਈ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਵਕੀਲ ਸੀ, ਉਹਨਾਂ ਨੇ ਇਹੀ ਕਿਹਾ ਕਿ ਇਹ ਸਿਰਫ ਰਾਜਨੀਤੀ ਤੋਂ ਪ੍ਰੇਰਿਤ ਐਫ ਆਈ ਆਰ ਹੈ, ਇਹ 'ਚ ਕੱਢਣ ਪਾਉਣ ਨੂੰ ਕੁਛ ਨਹੀਂ ਹੈ। ਤਾਂ ਹੀ ਜੋ ਜੱਜ ਸਾਹਿਬ ਨੇ ਉਹ ਵੀ ਸਮਝਦੇ ਆ ਕਿ ਸਿਰਫ ਇੱਕ ਪੋਲੀਟੀਕਲ ਵੈਂਡੇਟਾ ਹੈ। ਲੇਕਿਨ ਕਾਰਨ ਕੋਈ ਵੀ ਹੋਵੇ, ਸਾਰੇ ਲੀਡਰਾਂ ਨੂੰ ਕਚਹਿਰੀ ਵਿੱਚ ਜਾਣਾ ਹੀ ਪਿਆ ਤੇ ਜੱਜ ਸਾਹਿਬਾਨ ਦੇ ਅੱਗੇ ਪੇਸ਼ ਹੋਣਾ ਪਿਆ। ਹੁਣ ਇਹਦੀ ਅਗਲੀ ਸੁਣਵਾਈ ਲਈ ਇਕੱਤੀ ਜਨਵਰੀ ਤਰੀਕ ਮੁਕੱਰਰ ਕੀਤੀ ਗਈ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਅਜਿਹੇ ਕੋਠੀ ਦੇ ਘਿਰਾਓ ਕਰਨ ਤੇ ਜੇ ਅਜਿਹੇ ਤਰੀਕੇ ਦੇ ਨਾਲ ਐਫ ਆਈ ਆਰ ਦਰਜ ਹੋਣਗੀਆਂ, ਪਰਚੇ ਦਰਜ ਹੋਣਗੇ, ਤਾਂ ਫਿਰ ਪੰਜਾਬ ਦੀ ਰਾਜਨੀਤੀ ਦਾ ਜੋ ਮੁੱਖ ਹੈ ਉਹ ਕਿਹੜੇ ਪਾਸੇ ਨੂੰ ਜਾ ਰਿਹਾ ਹੈ, ਕਿਹੜੇ ਪਾਸੇ ਨੂੰ ਤੁਰ ਰਿਹਾ, ਇਹ ਤੁਸੀਂ ਭਲੀ ਭਾਂਤੀ ਆਪ ਹੀ ਸੋਚ ਸਕਦੇ ਹੋ।